ਸਤਿ ਸ਼੍ਰੀ ਅਕਾਲ ਜੀ, Prime Idea TV ਵਾਸਤੇ ਮੈਂ ਪਰਮਿੰਦਰ ਸਿੰਘ। ਦੋਸਤੋ, ਅੱਜ ਤੁਹਾਨੂੰ ਮਿਲਾਉਣ ਲੱਗੇ ਹਾਂ ਪੰਜਾਬ ਦੇ ਉੱਘੇ ਕਬੱਡੀ ਪ੍ਰਮੋਟਰ ਅਤੇ ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਬਾਈ ਦਲਵੀਰ ਯੂਕੇ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਵੀਰੇ ਕੱਲਰ ਭੈਣੀ ਹੈ। ਇਹ ਪਾਤੜਾਂ ਤੋਂ ਜਦੋਂ ਮੂਨਕ ਨੂੰ ਜਾਂਦੇ ਹਾਂ, ਉਸ ਰੋਡ ਤੋਂ ਹਟ ਕੇ 4 ਕਿਲੋਮੀਟਰ ਹੈ ਅਤੇ ਇਹ ਡਿਸਟ੍ਰਿਕਟ ਪਟਿਆਲੇ ਦੇ ਵਿੱਚ ਪੈਂਦਾ ਹੈ। ਕੌਂਸਟੀਚੁਐਂਸੀ ਮੇਰੀ ਸਤਰਾਣਾ ਹਲਕਾ ਪੈਂਦੀ ਹੈ।
ਇਹ ਦੇਧਨਾ ਦੇ ਨਾਲ ਕਨੈਕਸ਼ਨ ਕਿੱਦਾਂ ਜੁੜਿਆ? ਕਿਉਂਕਿ ਜ਼ਿਆਦਾਤਰ ਲੋਕ ਤੁਹਾਨੂੰ ਦੇਧਨਾ ਕਰਕੇ ਹੀ ਜਾਣਦੇ ਨੇ, ਈਵਨ ਕਿ ਮੈਨੂੰ ਵੀ ਕੁਝ ਸਮੇਂ ਪਹਿਲਾਂ ਤੱਕ ਇਹੀ ਲੱਗਦਾ ਸੀ ਕਿ ਬਾਈ ਦਾ ਪਿੰਡ ਦੇਧਨਾ ਹੈਗਾ।
ਨਹੀਂ, ਐਕਚੁਅਲੀ ਸਾਰੇ ਇਹ ਵੀ ਸਵਾਲ ਕਰਦੇ ਆ, ਜਿੱਥੇ ਵੀ ਮੈਂ ਜਾਂਦਾ ਉਹ ਪੁੱਛਦੇ ਤੇਰੇ ਪਿੰਡ ਗਏ ਸੀ, ਕਿੱਥੇ ਗਏ ਸੀ, ਘੱਗੇ ਗਏ ਸੀ, ਤੇਰੇ ਪਿੰਡ ਜਾ ਕੇ ਸੀ। ਮੈਂ ਕਿਹਾ ਯਾਰ ਪਿੰਡ ਮੇਰਾ ਘੱਗੇ ਦੇ ਲਾਗੇ ਨਹੀਂ, ਪਿੰਡ ਮੇਰਾ ਅੱਗੇ ਪੈਂਦਾ। ਪਰ ਇਹ ਇੱਦਾਂ ਸੀ ਕਿ ਕਾਫੀ ਟਾਈਮ ਤੋਂ ਸੰਦੀਪ ਸਾਮਰੇ ਦੇ ਨਾਲ, ਭਰਾ ਦੇ ਨਾਲ ਪਿਆਰ ਸੀ ਅਤੇ ਇਹ ਮੈਨੂੰ ਲੱਗਦਾ ਪਹਿਲਾਂ ਉਹ ਜਿਨ੍ਹਾਂ ਟਾਈਮਾਂ 'ਚ ਇਹਨਾਂ ਨੇ ਮੈਚ ਸਟਾਰਟ ਕੀਤੇ ਸੀ ਕਿ ਉਦੋਂ ਸਾਮਰਾ ਬਹੁਤ ਛੋਟੀ ਉਮਰ ਦਾ ਪਹਿਲਾ ਪ੍ਰਮੋਟਰ ਹੁੰਦਾ ਸੀ ਅਤੇ ਬਾਈ ਦੇ ਨਾਲ ਬਸ ਪਿਆਰ ਸੀ, ਪਿਆਰ ਕਰਕੇ ਫਿਰ ਜੁੜ ਗਏ, ਜੁੜ ਕੇ ਮੈਚ ਕਰਾਉਂਦੇ ਰਹੇ, ਵੱਧਦੇ ਵੱਧਦੇ ਹੌਲੀ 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 ਅਤੇ ਫਿਰ ਇੱਦਾਂ ਦਾ ਸਰਕਲ ਬਣ ਗਿਆ ਕਿ ਸਿਸਟਮ ਇੱਦਾਂ ਬਣ ਗਿਆ ਕਿ ਸਾਨੂੰ ਲੱਗੇ ਕਿ ਇਹ ਸਾਡਾ ਇੱਕ ਦੇ ਸੈਂਟਰ ਪੈਂਦਾ ਸਾਡੇ ਪੂਰੇ ਜ਼ਿਲ੍ਹੇ, ਪੂਰੇ ਕੌਂਸਟੀਚੁਐਂਸੀ ਨੂੰ। ਅਤੇ ਦੂਜਾ ਇਹ ਸੀ ਕਿ ਇਹ ਪਿੰਡ ਹੈ ਜਿਹੜਾ ਦੇਧਨਾ, ਇਹ ਬਿਲਕੁਲ ਵੱਡੇ ਹਾਈਵੇ ਦੇ ਉੱਤੇ ਹੈ, ਕਿਉਂਕਿ ਜਦੋਂ ਕਬੱਡੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਹੈ ਲੋਕ, ਜਿਵੇਂ ਲਾ ਲਓ ਕੋਈ ਲਾਸਟ ਈਅਰ ਸਾਡੇ ਟੂਰਨਾਮੈਂਟ ਦੇ ਵਿੱਚ ਕਾਫੀ ਸਾਰੇ ਲੋਕ ਸਾਨੂੰ ਸੁਣਨ 'ਚ ਆਏ ਸੀ, ਦੱਸਿਆ ਵੀ ਲੋਕਾਂ ਨੇ ਆ ਕੇ ਕਿ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਕੋਈ ਜੀਂਦ ਤੋਂ ਆਉਂਦਾ, ਕੋਈ ਰੋਹਤਕ ਤੋਂ ਆਉਂਦਾ। ਫਿਰ ਉਹਨਾਂ ਨੂੰ ਵਾਪਸ ਘਰ ਜਾਣ ਲਈ ਇਹ ਜ਼ਰੂਰੀ ਹੈ ਕਿ ਜਿੱਥੇ ਕੋਈ ਕਿਸੇ ਤਰ੍ਹਾਂ ਦੀ ਸਰਵਿਸ, ਕੋਈ ਟਰੱਕ ਦਾ ਜਾਂ ਬੱਸ ਦਾ ਕੋਈ ਸਰਵਿਸ ਮਿਲ ਜੇ। ਤਾਂ ਕਰਕੇ ਸਾਨੂੰ ਇੱਥੇ ਸਟਾਰਟਿੰਗ ਜਦੋਂ ਸ਼ੁਰੂ ਕੀਤਾ ਸਾਨੂੰ ਇਹ ਐਡਵਾਂਟੇਜ ਮਿਲ ਜਾਂਦੀ ਸੀ ਕਿ ਮੇਰਾ ਪਿੰਡ ਹੈ ਜਿਹੜਾ ਉਹ ਥੋੜ੍ਹਾ ਜਿਹਾ ਕਾਫੀ ਹਟ ਕੇ ਹੈ ਹਾਈਵੇ ਤੋਂ ਅਤੇ ਥੋੜ੍ਹਾ ਸ਼ਹਿਰ ਤੋਂ ਵੀ ਬਹੁਤ ਦੂਰ ਚਲਿਆ ਗਿਆ। ਅਤੇ ਫਿਰ ਸਾਡੇ ਪਿੰਡ ਕੋਈ ਗਰਾਊਂਡ ਵੀ ਨਹੀਂ ਸੀ ਬਹੁਤ ਵੱਡਾ ਕਿ ਵੱਡਾ ਸਟੇਡੀਅਮ ਜਾਂ ਗਰਾਊਂਡ ਹੋਵੇ ਜਾਂ ਉੱਥੋਂ ਦਾ ਕੋਈ ਨੌਜਵਾਨ ਅੱਗੇ ਵੱਧ ਕੇ ਕੋਈ ਚਾਹਵਾਨ ਹੋਵੇ ਜਿਹੜਾ ਖੇਚਲਾ ਕਰਦਾ ਹੋਵੇ। ਹੁਣ ਸਾਡੇ ਹੋਣ ਲੱਗਿਆ ਟੂਰਨਾਮੈਂਟ, ਲਾਸਟ ਈਅਰ ਮੇਰੇ ਪਿੰਡ ਟੂਰਨਾਮੈਂਟ ਹੋਇਆ ਸੀ, ਸ਼ਾਇਦ ਇਸ ਸਾਲ ਵੀ ਹੋਊਗਾ। ਅਤੇ ਪਰ ਜਿਨ੍ਹਾਂ ਟਾਈਮਾਂ ਦੀ ਮੈਂ ਗੱਲ ਕਰਦਾ ਉਹਨਾਂ ਟਾਈਮਾਂ 'ਚ ਇੱਦਾਂ ਦਾ ਕੁਛ ਨਹੀਂ ਹੁੰਦਾ ਸੀ, ਸਿਰਫ ਸੈਂਟਰ ਕਰਕੇ। ਫਿਰ ਜਦੋਂ ਸੈਂਟਰ ਦੇ ਵਿੱਚ ਸਾਮਰੇ ਨਾਲ ਜੁੜੇ ਤਾਂ ਫਿਰ ਉਹ ਹੌਲੀ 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 ਬਸ ਇੱਥੇ ਹੀ ਜੋਗੇ ਰਹਿ ਗਏ।
ਦਲਵੀਰ ਜੀ ਕਿੰਨੇ ਸਮੇਂ ਤੋਂ ਕਬੱਡੀ ਨੂੰ ਪ੍ਰਮੋਟ ਕਰ ਰਹੇ ਨੇ?
ਮੈਨੂੰ ਆਲਮੋਸਟ 15 ਸਾਲ ਹੋ ਗਏ ਕਬੱਡੀ ਨੂੰ ਅਲੱਗ-ਅਲੱਗ ਜਗ੍ਹਾ 'ਤੇ ਮੈਨੂੰ ਫੰਡ ਕਰਦੇ ਆ। ਜਿਵੇਂ ਉਹ ਪਹਿਲਾਂ ਦਿੜਬੇ ਟੂਰਨਾਮੈਂਟ 'ਤੇ ਵੀ ਮੈਂ ਸਪੋਰਟ ਕਰਦਾ ਸੀ, ਚਲੋ ਹੁਣ ਵੀ ਕਰਦੇ ਆ, ਭਰਾ ਹੀ ਆ ਉਹ ਸਾਰੇ ਜਿਹੜੇ ਕਰਦੇ ਆ। ਬਾਕੀ ਇੱਧਰ ਹਰਿਆਣੇ ਦੇ ਵਿੱਚ ਜਾਖਲ ਸਾਈਡ 'ਤੇ ਹੁੰਦਾ ਹੈ, ਚਾਂਦਪੁਰੇ ਹੁੰਦਾ ਹੈ, ਅਤੇ ਪਰ ਜਿਹੜਾ ਦੇਧਨਾ ਦੇ ਨਾਲ ਆਲਮੋਸਟ ਸਾਨੂੰ 10 ਸਾਲ ਹੋ ਗਏ ਜੁੜਿਆਂ ਨੂੰ।
ਇੱਕ ਨੌਜਵਾਨ ਪੰਜਾਬ ਦੀ ਧਰਤੀ ਤੋਂ ਇੰਗਲੈਂਡ ਦੇ ਵਿੱਚ ਜਾਂਦਾ ਅਤੇ ਇੰਗਲੈਂਡ ਦੇ ਵਿੱਚ ਇੰਨੀ ਤਰੱਕੀ ਕਰਦੇ ਨੇ, ਕਿੱਦਾਂ ਦਾ ਰਿਹਾ ਜ਼ਿੰਦਗੀ ਦਾ ਸਫ਼ਰ?
ਸਫ਼ਰ 'ਤੇ ਕਾਫੀ।
ਪਹਿਲਾਂ ਤਾਂ ਇਹ ਦੱਸੋ ਵੀ ਇੰਗਲੈਂਡ 'ਚ ਕਿੰਨਾ ਚਿਰ ਹੋ ਗਿਆ?
ਇੰਗਲੈਂਡ ਦੇ ਵਿੱਚ ਮੈਨੂੰ 22 ਸਾਲ ਹੋ ਗਏ। ਸਫ਼ਰ ਕਾਫੀ ਟਫ ਸੀ, ਬਹੁਤ ਜ਼ਿਆਦਾ ਟਫ ਸੀ, ਪਰ ਚਲੋ ਮਾੜਾ ਸਮਾਂ ਸੀ, ਉਹ ਲੰਘ ਗਿਆ। ਮਿਹਨਤ ਕੀਤੀ ਉੱਥੇ ਜਾ ਕੇ, ਨੀਤ ਸਾਫ਼ ਸੀ, ਪਰਮਾਤਮਾ ਨੇ ਭਾਗ ਲਾਏ, ਇੱਕ ਸਕਸੈਸ ਬਿਜ਼ਨਸਮੈਨ ਬਣ ਕੇ ਮੈਂ ਉੱਥੋਂ ਨਿਕਲਿਆ। ਅਤੇ ਪਰ ਕਿਤੇ ਨਾ ਕਿਤੇ ਜਾ ਕੇ ਦਿਲ ਫਿਰ ਉੱਥੇ ਹੀ ਧੜਕਦਾ ਸੀ। ਪਹਿਲਾਂ ਤਾਂ ਮੈਂ ਦੱਸਦਾ ਕਿ ਮੈਂ ਪਹਿਲੇ 7 ਸਾਲ ਮੈਂ ਇੰਡੀਆ ਨਹੀਂ ਆਇਆ ਸੀ। ਜਦੋਂ ਮੈਂ ਗਿਆ ਸੀ, 7 ਸਾਲ ਬਾਅਦ ਜਦੋਂ ਮੈਂ ਇੰਡੀਆ ਆਇਆ ਸੀ, ਫਿਰ ਇੱਦਾਂ ਆਇਆ ਕਿ 12 ਮਹੀਨੇ ਹੁੰਦੇ ਆ ਸਾਲ 'ਚ, ਮੇਰੇ 14 ਗੇੜੇ ਵੀ ਲੱਗ ਜਾਂਦੇ ਸੀ। ਅਤੇ ਕਿਉਂਕਿ ਐਂਡ ਆਫ the ਡੇ ਪਿਆਰ ਇੰਨਾ ਸੀ ਕਿ ਵਾਰ ਵਾਰ ਜੀਅ ਕਰਦਾ ਸੀ ਕਿ ਯਾਰ ਚਲੋ ਜਿੱਥੋਂ ਐਡੇ ਵੱਡੇ ਹੋ ਕੇ ਗਏ, ਕਿਉਂਕਿ ਮੈਂ ਐਕਚੁਅਲੀ ਮੈਂ 22 23 ਸਾਲ ਦਾ ਸੀ ਜਦੋਂ ਮੈਂ ਇੱਥੇ ਗਿਆ, ਕਿਉਂਕਿ ਬਚਪਨ ਤਾਂ ਸਾਰਾ ਇੱਥੇ ਲੰਘਿਆ ਸੀ। ਅਤੇ ਫਿਰ ਉਹੀ ਦਿਲ ਦੇ ਵਿੱਚ ਦੋਸਤਾਂ ਲਈ ਧੜਕਣ ਰਹਿੰਦੀ ਸੀ ਕਿ ਯਾਰ ਕਦੋਂ ਇੱਥੋਂ ਥੋੜ੍ਹਾ ਸੈੱਟ ਹੋ ਕੇ ਵਾਪਸ ਜਾਈਏ ਅਤੇ ਜਾ ਕੇ ਫਿਰ ਹੀ ਜ਼ਿੰਦਗੀ ਦਾ ਜਿਹੜੇ ਸਫ਼ਰ ਨੇ ਉਹ ਹੀ ਉਹਨਾਂ ਦੋਸਤਾਂ ਯਾਰਾਂ 'ਚ ਹੀ ਬਿਤਾਈਏ।
ਇੰਗਲੈਂਡ 'ਚ ਜਦੋਂ ਤੁਸੀਂ ਗਏ, ਪਹਿਲੇ 7 ਸਾਲ ਤੁਸੀਂ ਕਿਹਾ ਵੀ ਨਹੀਂ ਵਾਪਸ ਆਏ, ਉਸ ਸਮੇਂ ਦੌਰਾਨ ਕੋਈ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਹੋਣ ਕਿ ਲੱਗਿਆ ਹੋਵੇ ਵੀ ਯਾਰ ਕਿੱਥੇ ਪੁੱਠਾ ਪੰਗਾ ਲੈ ਲਿਆ, ਵੀ ਛੱਡ ਕੇ ਚਲੇ ਜਾਓ ਸਾਰਾ ਕੁਛ?
ਨਹੀਂ, ਇੱਦਾਂ ਵੀ ਨਹੀਂ ਸੀ, ਕਿਉਂਕਿ ਜਿਹੜਾ ਉੱਥੋਂ ਦਾ ਮਾਹੌਲ ਹੈ, ਉੱਥੋਂ ਦੀਆਂ ਸਹੂਲਤਾਂ ਨੇ ਗੌਰਮੈਂਟ ਦੀਆਂ, ਤਾਂ ਹੀ ਜਾ ਕੇ NRI ਬਾਹਰ ਇੰਨੀ ਜਲਦੀ ਸਕਸੈਸ ਹੋ ਜਾਂਦੇ ਕਿ ਉਹ ਗੌਰਮੈਂਟਾਂ ਸਪੋਰਟ ਬਹੁਤ ਕਰਦੀਆਂ ਨੇ, ਕਿਸੇ ਵੀ ਪੱਖੋਂ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੀਆਂ ਨੇ। ਕਿਉਂਕਿ ਜ਼ਿਆਦਾ ਤਾਂ ਸਿਰਫ ਸੈਟਲਮੈਂਟ ਦਾ ਹੀ ਹੁੰਦਾ, ਜ਼ਿਆਦਾ ਲਫੜਾ ਜਿਹੜਾ ਹੁੰਦਾ ਉਹ ਸੈਟਲਮੈਂਟ ਦਾ। ਜਦੋਂ ਬੰਦਾ ਸੈਟਲ ਹੋ ਜਾਂਦਾ ਨਾ, ਫਿਰ ਇੰਨੀ ਦਿੱਕਤਾਂ ਨਹੀਂ ਹੁੰਦੀਆਂ ਕਿ ਕੋਈ ਜ਼ਿਆਦਾ ਨਹੀਂ ਲੱਗਦਾ। ਫਿਰ ਤਾਂ ਇੱਦਾਂ ਹੀ ਲੱਗਦਾ ਕਿ ਤੁਸੀਂ ਪੰਜਾਬ ਰਹਿ ਰਹੇ ਹੋ, ਕਿਉਂਕਿ ਪੰਜਾਬ ਵਰਗਾ ਮਾਹੌਲ ਬਣਿਆ ਪਿਆ ਉੱਥੇ ਵੀ, ਸਾਰੇ ਹੀ ਪੰਜਾਬੀ ਨੇ। ਖਾਸ ਕਰਕੇ ਮੈਂ ਜਿੱਥੇ ਰਹਿੰਦਾ ਲੰਡਨ ਦੇ ਵਿੱਚ, ਉਹ ਤਾਂ ਸਾਰਾ ਹੀ ਪੰਜਾਬੀਆਂ ਦਾ। ਵੱਡੇ ਵੱਡੇ ਸ਼ਹਿਰ ਹੋ ਗਏ, ਮੈਨਚੈਸਟਰ ਹੋ ਗਿਆ, ਬਰਮਿੰਘਮ ਹੋ ਗਿਆ, ਬਹੁਤ ਸਾਰੇ ਪੰਜਾਬੀ ਕਮਿਊਨਿਟੀ ਆਪਣੇ ਪੰਜਾਬ ਤੋਂ ਗਏ ਹੋਏ, ਹਰਿਆਣੇ ਤੋਂ ਬਹੁਤ ਲੋਕ ਗਏ ਆ ਹੁਣ, ਗੁਜਰਾਤੀ ਬਹੁਤ ਨੇ, ਪਾਕਿਸਤਾਨੀ ਬਹੁਤ ਨੇ। ਹੁਣ ਤਾਂ ਉੱਥੇ ਵੀ ਸਿਮਿਲਰ, ਬਸ ਥੋੜ੍ਹਾ ਜਿਹਾ ਇੱਦਾਂ ਕਿ ਇੱਥੇ ਨਾਲੋਂ ਵੈਦਰ ਅਤੇ ਉੱਥੋਂ ਦੇ ਰੂਲ, ਉੱਥੋਂ ਦੀ ਸਿਆਸਤ ਥੋੜ੍ਹੀ ਜਿਹੀ ਅਲੱਗ ਹੈ, ਬਾਕੀ ਸਿਮਿਲਰ ਅਤੇ ਲੋਕ ਉਹੀ ਨੇ ਆਪਣੇ, ਉੱਦਾਂ ਹੀ ਲੱਗਦਾ ਸਭ ਕੁਛ।
ਹੁਣ ਜਿਹੜੇ ਨਵੇਂ ਬੱਚੇ ਫੋਰਨ ਦੇ ਵਿੱਚ ਜਾ ਰਹੇ ਨੇ ਜਾਂ ਤੁਸੀਂ ਜਦੋਂ ਗਏ ਉਦੋਂ ਨਾਲੋਂ ਹੁਣ ਉਹਨਾਂ ਵਾਸਤੇ ਮਾਹੌਲ ਹੈ ਜਿਹੜਾ ਟਫ ਹੋਇਆ ਜਾਂ ਸੇਮ ਆ?
ਹਾਂ, ਨਹੀਂ, ਮਾਹੌਲ ਨਹੀਂ ਟਫ ਹੋਇਆ, ਦੋਨਾਂ ਹੁਣ ਈਜ਼ੀ ਹੋ ਗਿਆ। ਜਦੋਂ ਮੈਂ ਲੰਡਨ ਗਿਆ ਸੀ, ਉਦੋਂ ਲੰਡਨ ਜਾਣਾ ਡਰੀਮ ਹੁੰਦਾ ਸੀ, ਕਿਉਂਕਿ ਬਹੁਤ ਔਖਾ ਸੀ ਉਦੋਂ, ਵੀਜ਼ੇ ਬਹੁਤ ਘੱਟ ਲੱਗਦੇ ਸੀ, ਸਟੂਡੈਂਟ ਵੀਜ਼ਾ ਬਹੁਤ ਘੱਟ ਐਵਰੇਜ 'ਤੇ ਆਉਂਦਾ ਸੀ। ਹੁਣ ਤਾਂ ਬੱਚੇ 10ਵੀਂ ਕਰਦੇ ਆ, +2 ਕਰਦੇ ਆ, ਆਈਲੈਟਸ ਕਰਕੇ ਬਹੁਤ ਈਜ਼ੀ ਚਲੇ ਜਾਂਦੇ ਆ। ਉਹਨਾਂ ਟਾਈਮਾਂ 'ਚ ਬੜੇ ਅਲੱਗ ਅਲੱਗ ਗਲਤ ਤਰੀਕੇ ਅਪਣਾ ਕੇ, ਕੋਈ ਬਾਰਡਰ ਕ੍ਰੋਸ ਕਰਕੇ, ਕੋਈ ਕਿਵੇਂ ਜਾਂਦਾ ਹੁੰਦਾ ਸੀ। ਹੁਣ ਤਾਂ ਜਾਣਾ ਵੀ ਬਹੁਤ ਈਜ਼ੀ ਹੈ, ਸੈੱਟ ਹੋਣਾ ਬਹੁਤ ਈਜ਼ੀ ਹੈ, ਪਰ ਡਿਪੈਂਡ ਕਰਦਾ ਤੁਸੀਂ ਕਿਸ ਚੈਨਲ ਤੋਂ ਗਏ ਹੋ, ਅਤੇ ਅਗਰ ਤੁਸੀਂ ਕਿਸੇ ਗਲਤ ਬੰਦੇ ਦੇ ਧੱਕੇ ਚੜ੍ਹ ਗਏ ਤਾਂ ਓਬਵੀਅਸਲੀ ਤੁਹਾਡੇ ਲਈ ਉੱਥੇ ਜਾ ਕੇ ਟਫ ਹੋਊਗਾ। ਅਦਰਵਾਈਜ਼ ਤੁਸੀਂ ਸਹੀ ਸਿਗਨਲ ਤੋਂ ਗਏ ਹੋ ਤਾਂ ਅੱਜ ਦਿਆਂ ਲਈ ਵੀ ਈਜ਼ੀ ਹੈ। ਪਰ ਸਭ ਤੋਂ ਮੇਨ ਇਹ ਹੈ ਕਿ ਮਿਹਨਤ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਉੱਥੇ ਜਾ ਕੇ ਕੰਮ ਨਹੀਂ ਕਰਨਾ, ਫਿਰ ਤਾਂ ਤੁਸੀਂ ਉੱਥੇ ਵੀ ਫਲੋਪ ਹੋ ਅਤੇ ਇੱਥੇ ਵੀ ਫਲੋਪ ਹੋ।
ਨੌਜਵਾਨ ਦਲਵੀਰ ਨੇ ਇੰਗਲੈਂਡ ਜਾਣ ਦਾ ਰਸਤਾ ਹੀ ਕਿਉਂ ਚੁਣਿਆ?
ਉਸ ਟਾਈਮ ਦੇ ਵਿੱਚ ਜਿਵੇਂ ਇੱਕ ਦੋ ਯਾਰ ਦੋਸਤ ਹੈਗੇ ਸੀ ਜਿਹੜੇ ਕਾਫੀ ਨੇੜੇ ਦੇ ਸੀ, ਉਹ ਇੰਗਲੈਂਡ ਰਹਿੰਦੇ ਸੀ, ਗੱਲ ਗੁੱਲ ਹੁੰਦੀ ਰਹਿੰਦੀ ਸੀ। ਉਹ ਕਹਿੰਦੇ ਯਾਰ ਇੱਥੇ ਆ ਜਾ, ਲਾਈਫ ਥੋੜ੍ਹੀ ਵਧੀਆ, ਪੈਸਾ ਵੀ ਬਣਦਾ, ਅਤੇ ਗਲਤ ਕੰਮ ਕੋਈ ਕਰਨ ਦੀ ਨੀਤੀ ਨਹੀਂ ਸੀ ਪੈਸਾ ਕਮਾਉਣ ਨੂੰ ਲੈ ਕੇ। ਅਤੇ ਇੱਥੇ ਮੈਂ ਆਮ ਸਧਾਰਨ ਜਿਹੇ ਪਰਿਵਾਰ 'ਚੋਂ ਸੀ, ਬਹੁਤ ਵੱਡੇ ਪਰਿਵਾਰ 'ਚੋਂ ਨਹੀਂ ਕਿ ਮੈਂ ਕਹਾਂ ਮੇਰੇ ਕੋਲ 200-250 ਏਕੜ ਦਾ ਮਾਲਕ ਸੀ। ਜਿਵੇਂ ਆਮ ਕਿਸਾਨ ਹੁੰਦੇ ਆ ਜਿਹੜੇ ਕਹਿ ਲਓ ਕਿ ਮੀਡੀਅਮ ਰੇਂਜ ਹੁੰਦੇ ਆ, ਮੈਂ ਉੱਦਾਂ ਦੇ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਅਤੇ ਲੱਗਿਆ ਕਿ ਫਿਊਚਰ ਉੱਥੇ ਜਾ ਕੇ ਥੋੜ੍ਹਾ ਹੋਰ ਬਰਾਈਟ ਹੋਊਗਾ, ਇਸ ਕਰਕੇ ਫਿਰ ਇੰਗਲੈਂਡ ਨੂੰ ਚੁਣਿਆ ਸੀ।
ਦੇਧਨਾ ਦਾ ਕਬੱਡੀ ਕੱਪ ਕਦੋਂ ਹੋਣ ਜਾ ਰਿਹਾ?
ਇਹ ਬਾਈ ਜੀ 2024 ਦੇ ਵਿੱਚ, 2024 ਦੇ ਵਿੱਚ, ਆਉਣ ਵਾਲੇ ਸਾਲ ਦੇ ਵਿੱਚ 20 ਅਤੇ 21 ਫਰਵਰੀ ਦਾ ਹੈ। ਅਤੇ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਸਾਡਾ ਜਿਹੜਾ ਟੂਰਨਾਮੈਂਟ ਹੈ ਇਹ ਨਵੇਂ ਗਰਾਊਂਡ ਦੇ ਵਿੱਚ ਹੋਣਾ ਇਸ ਵਾਰ, ਕਿਉਂਕਿ ਜਿਹੜਾ ਪਹਿਲਾਂ ਸਾਡੇ ਕੋਲ ਗਰਾਊਂਡ ਸੀ ਉਹ ਬਹੁਤ ਛੋਟਾ ਸੀ ਅਤੇ ਮੈਚ ਦੇਖਣ ਦੇ ਨਾਲ ਨਾਲ ਹਮੇਸ਼ਾ ਦਿਮਾਗ ਦੇ ਵਿੱਚ ਟੈਨਸ਼ਨ ਵੀ ਰਹਿੰਦੀ ਸੀ ਕਿ ਗਰਾਊਂਡ ਬਹੁਤ ਛੋਟਾ ਸੀ ਅਤੇ ਹਾਈਵੇ ਦੇ ਉੱਤੇ ਸੀ, ਟਰੈਫਿਕ ਬਹੁਤ ਹੁੰਦੀ ਸੀ, ਤਾਂ ਕਰਕੇ ਕੋਈ ਕਿਸੇ ਦਾ ਨੁਕਸਾਨ ਨਾ ਹੋ ਜੇ। ਇਸ ਨੂੰ ਨਿਗ੍ਹਾ 'ਚ ਰੱਖਦੇ ਇਹ ਸਾਡੀ ਜੋ ਨਵੇਂ ਸਟੇਡੀਅਮ ਦੀ ਦੇਣ ਹੈ, ਇਹ ਵੀ ਸਾਡੇ CM ਸਾਹਿਬ ਦੀ ਹੈ।
ਇਹ ਟੂਰਨਾਮੈਂਟ ਆ ਜਿਹੜਾ ਹੂਬਹੂ ਪਿਛਲੇ ਤਰ੍ਹਾਂ ਹੋਊਗਾ ਜਾਂ ਇਹਦੇ 'ਚ ਕੋਈ ਇਨਾਮਾਂ ਵਾਈਜ਼ ਜਾਂ ਪ੍ਰਬੰਧਾਂ ਵਾਈਜ਼ ਕੋਈ ਚੇਂਜ ਕੀਤੇ ਜਾਣਗੇ?
ਨਹੀਂ, ਇਨਾਮ ਤਾਂ ਹਰ ਵਾਰ ਅਲੱਗ ਅਲੱਗ ਹੁੰਦੇ ਆ। ਪਹਿਲਾਂ ਦੋ ਵਾਰ ਅਸੀਂ ਟਰੈਕਟਰ ਦਿੱਤੇ, ਫਿਰ ਐਂਬੂਲੈਂਸ ਦਿੱਤੀ ਅਤੇ ਇੱਕ ਸਾਲ ਅਸੀਂ ਟਰਾਈਸਾਈਕਲ ਜਿਹੜੇ ਡਿਸੇਬਲ ਲੋਕ ਸੀ ਉਹਨਾਂ ਦੀ ਹੈਲਪ ਕੀਤੀ ਅਤੇ ਦੋ ਵਾਰ ਅਸੀਂ ਕੰਬਾਈਨਾਂ ਵੀ ਦਿੱਤੀਆਂ 2018 ਅਤੇ 2023 ਦੇ ਵਿੱਚ। ਇਸ ਵਾਰ ਬੈਸਟ ਜਾਫੀ ਅਤੇ ਬੈਸਟ ਰੇਡਰ ਨੂੰ ਬ੍ਰੈਂਡ ਨਿਊ ਥਾਰ ਗੱਡੀਆਂ ਨੇ। ਚੇਂਜਿੰਗ ਤਾਂ ਪ੍ਰਾਈਜ਼ਾਂ ਦੇ ਵਿੱਚ ਵੀ ਹੁੰਦੀ ਰਹਿੰਦੀ ਹੈ, ਇਨਾਮਸ ਦੇ ਵਿੱਚ ਵੀ ਹੁੰਦੀ ਰਹਿੰਦੀ ਹੈ, ਅਤੇ ਪਰ ਇਹ ਸੀ ਕਿ ਪਹਿਲਾਂ ਜਿਹੜੀ ਆਡੀਅੰਸ ਹੁੰਦੀ ਸੀ ਉਹ ਉਹਨਾਂ ਨੂੰ ਬਹਿਣ ਲਈ ਬਹੁਤ ਦਿੱਕਤ ਹੁੰਦੀ ਸੀ। ਉਹ ਹਮੇਸ਼ਾ ਜਦੋਂ ਵੀ ਆਉਂਦੇ ਸੀ ਉਹਨਾਂ ਨੂੰ ਆਲਮੋਸਟ 10 ਤੋਂ 11 ਘੰਟੇ ਖੜ੍ਹ ਕੇ ਹੀ ਮੈਚ ਦੇਖਣਾ ਪੈਂਦਾ ਸੀ। ਇਸ ਵਾਰ ਸਾਡੀ ਕੋਸ਼ਿਸ਼ ਕੀ ਹੈ, ਅਸੀਂ ਵਾਅਦਾ ਕਰਦੇ ਹਾਂ ਕਿ ਜਿੰਨੇ ਵੀ ਲੋਕ ਆਉਣਗੇ ਸਾਰੇ ਬਹਿ ਕੇ ਮੈਚ ਦੇਖਣਗੇ।
ਅਸੀਂ ਤੁਹਾਡਾ ਗਰਾਊਂਡ ਦੇਖਿਆ ਹੈਗਾ, ਉਹ ਹਾਲੇ ਬਹੁਤ ਮੁੱਢਲੀ ਸਟੇਜ 'ਤੇ ਹੈ। ਤੁਹਾਨੂੰ ਲੱਗਦਾ ਕਿ ਉਦੋਂ ਤੱਕ ਉਹ ਤਿਆਰ ਹੋ ਜਾਊਗਾ?
ਹਾਂਜੀ, ਉਹ ਰੈਡੀ ਹੋ ਜਾਣਾ। ਸਾਡਾ ਜਿਹੜਾ ਠੇਕੇਦਾਰ ਹੈ ਜਿਹਦੇ ਨਾਲ ਨੂੰ ਠੇਕਾ ਦਿੱਤਾ ਹੋਇਆ, ਉਹਨੇ ਸਾਨੂੰ ਕਿਹਾ ਕਿ ਉਹ ਸਾਨੂੰ 5 ਫਰਵਰੀ ਤੋਂ ਪਹਿਲਾਂ ਪਹਿਲਾਂ ਸਾਨੂੰ ਗਰਾਊਂਡ ਰੈਡੀ ਕਰਕੇ ਦੇ ਦੇਣਗੇ।
ਅਤੇ ਕਿੰਨੇ ਏਕੜ ਦੇ ਵਿੱਚ ਇਹ ਗਰਾਊਂਡ ਆ?
ਇਹ 6 ਏਕੜ ਦੇ ਵਿੱਚ ਹੈ ਜੀ। ਪਹਿਲਾਂ ਸੀ ਜਿਹੜਾ ਸਾਡੇ ਕੋਲ 2 ਏਕੜ ਦੇ ਵਿੱਚ ਸੀ, ਹੁਣ ਆਲਮੋਸਟ ਉਸ ਤੋਂ 3 ਗੁਣਾ ਵੱਡਾ ਹੈ, ਇਹ 6 ਏਕੜ ਦੇ ਵਿੱਚ ਹੈ।
ਕਿੰਨੀਆਂ ਟੀਮਾਂ ਇਸ ਵਾਰ ਟੂਰਨਾਮੈਂਟ ਦੇ ਵਿੱਚ ਆ ਰਹੀਆਂ ਨੇ?
ਟੀਮਾਂ ਆਲਮੋਸਟ ਹਰ ਸਾਲ ਜਗ੍ਹਾ 8 ਹੀ ਟੀਮਾਂ ਹੋਣਗੀਆਂ, ਪਰ ਅਲੱਗ ਇਹ ਹੋਊਗਾ ਕਿ ਪਿਛਲੇ ਸਾਲ ਵੀ ਜੇ ਤੁਸੀਂ ਸਾਡਾ ਟੂਰਨਾਮੈਂਟ ਦੇਖਦੇ ਹੋ ਕਿ 90% ਜਿੰਨੀ ਕਰੀਮ ਸੀ ਪੰਜਾਬ ਦੀ, ਉਹ ਸਾਡੇ ਟੂਰਨਾਮੈਂਟ 'ਤੇ ਖੇਡ ਕੇ ਗਈ ਹੈ। ਇਸ ਵਾਰ ਦੇ ਹੋ ਸਕਦਾ 100 ਦੀ 100 ਅਸੀਂ ਖਿਡਾਵਾਂਗੇ, ਸਾਰੇ ਖਿਡਾਰੀ ਲਿੰਕ 'ਚ ਨੇ ਅਤੇ ਸ਼ਾਇਦ ਮੈਂ ਵਾਅਦਾ ਨਹੀਂ ਕਰਾਂਗਾ, ਅਸੀਂ ਟਰਾਈ ਕਰਦੇ ਹਾਂ ਕਿ ਇੱਕ ਟੀਮ ਪਾਕਿਸਤਾਨ ਤੋਂ ਵੀ ਬਣੇ।
ਕਬੱਡੀ ਪ੍ਰਮੋਟਰ ਮੁੰਡਿਆਂ ਦੀ ਜਿਹੜੀ ਕਬੱਡੀ ਆ ਜਾਂ ਬੋਆਇਜ਼ ਦੀ ਜਿਹੜੀ ਕਬੱਡੀ ਆ, ਉਹਨੂੰ ਤਾਂ ਕਾਫੀ ਪ੍ਰਮੋਟ ਕੀਤਾ, ਪੰਜਾਬ 'ਚ ਕਾਫੀ ਪ੍ਰਮੋਸ਼ਨ ਮਿਲੀ ਆ। ਸੁਖਬੀਰ ਬਾਦਲ ਜੀ ਦੇ ਸਮੇਂ ਵੀ, ਅਕਾਲੀ ਦਾ ਗੌਰਮੈਂਟ ਦੇ ਸਮੇਂ ਵੀ ਉਰੇ ਕਬੱਡੀ ਕੱਪ ਹੋਏ, ਵਰਲਡ ਕੱਪ ਹੋਏ ਕਬੱਡੀ ਦੇ, ਭਾਵੇਂ ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲੱਗੇ। ਪਰ ਜਿਹੜੀ ਲੜਕੀਆਂ ਦੀ ਕਬੱਡੀ ਆ, ਕਿ ਤੁਹਾਨੂੰ ਲੱਗਦਾ ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਪਛੜ ਚੁੱਕੀ ਆ ਪੰਜਾਬ ਦੇ ਵਿੱਚ?
ਨਹੀਂ, ਐਕਚੁਅਲੀ ਕਈ ਗੱਲਾਂ ਹੋ ਜਾਂਦੀਆਂ ਨੇ ਅਲੱਗ। ਕਾਫੀ ਸਾਰੇ ਪ੍ਰਮੋਟਰ ਨੇ ਜਿਹੜੇ ਲੜਕੀਆਂ ਦੇ ਟੂਰਨਾਮੈਂਟ ਕਰਾਉਂਦੇ ਆ, ਸ਼ੋਅ 'ਤੇ, ਇੱਕ ਇੱਕ ਸ਼ੋਅ 'ਤੇ ਹਰ ਟੂਰਨਾਮੈਂਟ 'ਤੇ ਹੁੰਦਾ। ਮੈਂ ਹੁਣੀ ਪਿੱਛੇ ਦੇਖ ਰਿਹਾ ਸੀ, ਵਿਦੇਸ਼ਾਂ 'ਚ ਵੀ ਕੁੜੀਆਂ ਖੇਡ ਕੇ ਆਉਂਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਕੁੜੀਆਂ ਖੇਡਦੀਆਂ ਘੱਟ ਨੇ, ਕਬੱਡੀ ਘੱਟ ਖੇਡਦੀਆਂ ਨੇ। ਹਰਿਆਣੇ ਦੀਆਂ ਕੁੜੀਆਂ ਥੋੜ੍ਹਾ ਜ਼ਿਆਦਾ ਖੇਡਦੀਆਂ ਨੇ, ਉਹ ਵੀ ਕਬੱਡੀ ਕਨੀ ਧਿਆਨ ਘੱਟ ਹੈ, ਕੁਸ਼ਤੀ ਕਨੀ ਧਿਆਨ ਜ਼ਿਆਦਾ ਉਹਨਾਂ ਦਾ। ਪਰ ਜਿਹੜੀ ਗੱਲ ਤੁਸੀਂ ਸੁਖਬੀਰ ਦੀ ਕਹੀ ਕਿ ਸੁਖਬੀਰ ਨੇ ਕਬੱਡੀ ਨੂੰ ਬਹੁਤ ਅੱਗੇ ਲੈ ਕੇ ਆਂਦਾ, ਮੈਨੂੰ ਲੱਗਦਾ ਸੁਖਬੀਰ ਨੇ ਕਬੱਡੀ ਨੂੰ ਅੱਗੇ ਨਹੀਂ ਲੈ ਕੇ ਆਂਦਾ, ਸੁਖਬੀਰ ਨੇ ਕਬੱਡੀ ਦਾ ਘਾਣ ਹੀ ਕੀਤਾ।
ਇੱਕ ਹੋਰ ਦਲਵੀਰ ਜੀ, ਇਹ ਅਕਸਰ ਚਰਚਾ ਆਉਂਦੀ ਹੈ ਕਿ ਕਬੱਡੀ ਦੇ ਵਿੱਚ ਨਸ਼ਾ ਕਾਫੀ ਆ ਗਿਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ ਦੇਖੋ, ਮੈਂ ਕੋਈ ਜੇ ਸੱਚ, ਹਾਂ ਹਾਂਜੀ, ਮੈਂ ਜੇ ਸੱਚ ਪੁੱਛੋ, ਮੈਂ ਕੋਈ ਖਿਡਾਰੀ ਨਸ਼ਾ ਕਰਦਾ ਨਹੀਂ ਦੇਖਿਆ।
ਤੁਸੀਂ ਵੀ ਇਹ ਸਵਾਲ ਪਹਿਲਾਂ ਫੇਸ ਕੀਤਾ ਹੋਊਗਾ।
ਸੁਣਿਆ ਬਾਅਦ ਦੇ ਵਿੱਚ ਡਿਸਪਿਊਟ ਹੋ ਜਾਂਦਾ ਕਮੇਟੀ ਦੇ ਨਾਲ, ਪਿੰਡ ਵਾਲੇ ਦਾ ਆਪਸ ਦੇ ਵਿੱਚੋਂ ਕਹਿ ਦਿੰਦੇ ਕਿ ਜੀ ਗਰਾਊਂਡ ਦੇ ਵਿੱਚੋਂ ਸਰਿੰਜਾਂ ਲੱਭੀਆਂ, ਇਹ ਹੋਇਆ। ਕਿਉਂਕਿ ਮੈਂ ਜਿੰਨਿਆਂ ਨੂੰ ਪਰਸਨਲੀ ਜਾਣਦਾ, ਮੇਰੇ ਹਿਸਾਬ ਦੇ ਨਾਲ ਉਹਨਾਂ ਵਿੱਚੋਂ ਇੱਕ ਵੀ ਇੱਦਾਂ ਦਾ ਪਲੇਅਰ ਨਹੀਂ ਹੈ ਜਿਹੜਾ ਨਸ਼ਾ ਕਰਦਾ ਹੋਵੇ।
ਦਲਵੀਰ ਜੀ, ਤੁਸੀਂ ਅੰਤ ਦੇ ਵਿੱਚ ਸਾਡੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰੋਤੇ ਵੈਸੇ ਮੈਸੇਜ 'ਤੇ ਮੈਂ ਕੀ ਦੇਵਾਂਗਾ, ਸਾਰੇ ਸਿਆਣੇ ਨੇ। ਬਸ ਮੈਂ ਇਹੀ ਅਪੀਲ ਕਰਾਂਗਾ ਕਿ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ 20 ਅਤੇ 21 ਫਰਵਰੀ 2024 ਨੂੰ ਦੇਧਨਾ ਸਟੇਡੀਅਮ ਦੇ ਵਿੱਚ ਜ਼ਰੂਰ ਆਇਓ। ਤੁਹਾਡਾ ਇੱਥੇ ਅਸੀਂ welcome ਕਰਾਂਗੇ। ਤੁਹਾਡੇ ਇੱਥੇ ਬਹਿਣ ਵਾਸਤੇ ਬਹੁਤ ਸੋਹਣੇ ਇੰਤਜ਼ਾਮ ਕੀਤੇ ਹੈ। ਤੁਹਾਡੇ ਇਸ ਵਾਰ ਤੁਹਾਡੇ ਖਾਣ ਪੀਣ ਦਾ ਵੀ ਪ੍ਰਬੰਧ ਤੁਹਾਨੂੰ ਉੱਥੇ ਬੈਠਿਆਂ ਨੂੰ ਹੀ, ਲੰਗਰ ਤੋਂ ਲੈ ਕੇ ਚਾਹ ਤੋਂ ਲੈ ਕੇ ਪਾਣੀ ਤੱਕ ਦਾ ਸਾਰਾ ਤੁਹਾਨੂੰ ਉੱਥੇ ਬੈਠਿਆਂ ਨੂੰ ਮਿਲੂਗਾ। ਅਤੇ ਮੈਂ ਉਮੀਦ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਆਇਓ ਅਤੇ ਇਸ ਟੂਰਨਾਮੈਂਟ ਦਾ ਜਿਹੜਾ ਅਸੀਂ ਐਡਾ ਵੱਡਾ ਕਾਰਜ ਤੁਹਾਡੇ ਲਈ ਬਣਾਇਆ, ਇਹਦਾ ਤੁਸੀਂ ਲਾਭ ਉਠਾਇਓ।
ਸ਼ੁਕਰੀਆ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਦਰਸ਼ਕੋ, ਇਹ ਸਨ ਬਾਈ ਦਲਵੀਰ ਗਿੱਲ ਜੀ ਯੂਕੇ ਤੋਂ, ਜਿਨ੍ਹਾਂ ਦੇ ਜ਼ਿੰਦਗੀ ਦੇ ਉੱਤੇ, ਇਹਨਾਂ ਦੇ ਆਉਣ ਵਾਲੇ ਭਵਿੱਖ ਬਾਰੇ, ਇਹਨਾਂ ਦੇ ਖੇਡ ਨਾਲ ਪਿਆਰ ਬਾਰੇ ਆਪਾਂ ਨੇ ਗੱਲਾਂ ਕੀਤੀਆਂ। ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਇਹਨਾਂ ਨਾਲ ਦੁਬਾਰਾ ਮੁਲਾਕਾਤ ਕਰਾਂਗੇ। ਇਹਨਾਂ ਨਾਲ ਤੁਸੀਂ ਕਿਸ ਪੱਖ ਤੋਂ ਜਾਣਨਾ ਚਾਹੁੰਦੇ ਹੋ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਆਪਣੇ ਚੈਨਲ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਬਾਈ ਜੀ ਨੂੰ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦੇ ਹਾਂ ਇਹਨਾਂ ਦੇ ਖੇਡਾਂ ਨੂੰ ਪ੍ਰਮੋਟ ਕਰਨ ਦੇ ਕਦਮ ਬਾਰੇ ਅਤੇ ਇਹਨਾਂ ਦੇ। ਧੰਨਵਾਦ।